ਸਤਿ ਸ੍ਰੀ ਅਕਾਲ, ਮੈਂ ਸਿਮਰਜੀਤ ਸਿਧਾਣਾ, ਅਸੀਂ ਫੂਲ ਜ਼ਿਲ੍ਹਾ ਬਠਿੰਡਾ ਦੇ ਵਿੱਚ ਮੌਜੂਦ ਹੈ। ਬਾਪੂ ਦੀ ਉਨਾਸੀ ਸਾਲ ਦੀ ਉਮਰ ਹੈ ਤੇ ਪਿਛਲੇ ਤੀਹ ਸਾਲ ਤੋਂ ਘਰ ਦੇ ਖੇਤ ਦੇ ਵਿੱਚ ਜਿਹੜੀ ਸਬਜ਼ੀ ਆ ਉਹ ਉਗਾ ਕੇ ਵੇਚ ਰਿਹਾ। ਵੱਡੀ ਮਿਸਾਲ ਆ ਨੌਜਵਾਨਾਂ ਦੇ ਲਈ। ਅੱਜ ਕੱਲ੍ਹ ਨੌਜਵਾਨ ਆ ਜਿਹੜੇ ਕੰਮ ਕਰਨ ਤੋਂ ਪੱਲਾ ਝਾੜ ਰਹੇ ਆ, ਪਰ ਇੱਥੇ ਉਨਾਸੀ ਸਾਲ ਉਮਰ ਹੋਣ ਦੇ ਬਾਵਜੂਦ ਵੀ ਬਾਪੂ ਪਿਛਲੇ ਤੀਹ ਸਾਲਾਂ ਤੋਂ ਇਸੇ ਚੌਂਕ ਦੇ ਵਿੱਚ ਸਬਜ਼ੀ ਵੇਚ ਰਿਹਾ। ਉਨਾਸੀ ਸਾਲ ਦੀ ਉਮਰ ਆ ਤੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਨੌਜਵਾਨਾਂ ਵੱਲੋਂ ਕਿਹਾ ਜਾਂਦਾ ਕਿ ਯਾਰ ਕੰਮ ਨਹੀਂ ਹੁੰਦਾ, ਕੰਮ ਹੈ ਨਹੀਂ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਜਿਹੜਾ ਬਾਪੂ ਦੀ ਉਨਾਸੀ ਸਾਲ ਦੀ ਉਮਰ ਆ, ਵੱਡੀ ਉਮਰ ਆ, ਵੱਡੀ ਉਮਰ ਹੋਣ ਦੇ ਬਾਵਜੂਦ ਵੀ ਹੱਥੀਂ ਮਿਹਨਤ ਕਰ ਰਿਹਾ, ਖੇਤ ਦੇ ਵਿੱਚ ਆਰਗੈਨਿਕ ਸਬਜ਼ੀ ਉਗਾਉਂਦਾ ਤੇ ਆਪਦੇ ਹੱਥੀਂ ਸੇਲ ਕਰਦਾ। ਆਪਾਂ ਗੱਲਬਾਤ ਕਰਦੇ ਬਾਪੂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਪੂ?
ਵਧੀਆ ਜੀ, ਠੀਕ ਆ ਜੀ।
ਹੋਰ ਘਰ ਪਰਿਵਾਰ? ਬਾਪੂ, ਸਬਜ਼ੀ ਤੁਸੀਂ ਇੱਥੇ ਵੇਚਦੇ ਹੋ, ਕਿੰਨੇ ਸਮੇਂ ਤੋਂ ਵੇਚ ਰਹੇ ਹੋ?
ਮੈਂ ਤਾਂ ਜੀ ਤੀਹ ਸਾਲ ਤੋਂ ਲਾਉਣਾ, ਪਹਿਲਾਂ ਮੰਡੀ ਸਿੱਟਦੇ ਸੀਗੇ, ਫਿਰ ਹੁਣ ਅਸੀਂ ਮੈਨੂੰ ਤਿੰਨ ਸਾਲ ਹੋ ਗਏ ਇੱਥੇ ਅੱਡਾ ਲਾਉਂਦੇ ਨੂੰ। ਕਰੋਨਾ ਵੇਲੇ ਤਾਂ ਮੇਰੇ ਖੇਤ 'ਚ ਹੀ ਜਾਂਦੇ ਸੀਗੇ, ਬਠਿੰਡੇ ਤੱਕ ਆਉਂਦੇ ਸੀਗੇ ਜੀ, ਗੱਡੀਆਂ ਉੱਥੇ ਭਰੀ ਜਾਂਦੇ, ਬਠਿੰਡੇ ਤੱਕ ਕਸਟਮਰ ਲੈਣ ਆਉਂਦੇ ਸੀਗੇ, ਖੇਤ 'ਚੋਂ ਲੈ ਜਾਂਦੇ ਸੀ, ਇੱਥੇ ਆਉਣਾ ਹੀ ਨਹੀਂ ਪਿਆ ਜੀ ਕਿਤੇ।
ਬਠਿੰਡੇ ਤੱਕ?
ਤੇ ਹੁਣ ਜਿਹੜਾ ਹੈ ਉੱਥੇ ਇੱਥੇ ਆ ਕੇ ਵੇਚ ਜਾਂਦੇ ਹਾਂ, ਤਿੰਨ ਵਜੇ ਆਉਣੇ ਆ, ਸੱਤ ਵਜੇ ਨੂੰ ਸਾਰਾ ਕੁਝ ਸਾਡਾ ਖਤਮ ਆ ਜੀ।
ਸੱਤ ਵਜੇ ਨੂੰ ਸਾਰਾ ਤੁਸੀਂ ਵਿਹਲੇ ਹੋ ਕੇ ਜਾ ਵੜਦੇ ਇੱਥੋਂ।
ਵਿਹਲੇ ਹੋ ਗਿਆ ਜੀ, ਤੁਹਾਡੇ ਸਾਹਮਣੇ ਆ, ਸਾਰਾ ਕੁਝ ਵਿਹਲਾ ਹੋ ਗਿਆ ਜੀ। ਹਜੇ ਹੋਰ ਮੰਗਾਉਣੀ ਸੀ ਸਬਜ਼ੀ ਖੇਤੋਂ, ਹੁਣ ਅੱਜ ਫਿਰ ਆ ਰਸ਼ ਬਾਜਾ ਹੋ ਗਿਆ, ਤੁਸੀਂ ਆ ਗਏ ਪੱਤਰਕਾਰ, ਫਿਰ ਮੰਗਾਈ ਨਹੀਂ। ਕਿਹੜੇ ਚੈਨਲ ਦੇ ਹੋ ਜੀ?
ਮੈਂ ਜੀ ਡੇਲੀ ਪੰਜਾਬੀ।
ਅੱਛਾ, ਕਦੋਂ ਆਊਗਾ ਇਹ ਸਾਰਾ?
ਇਹ ਕੱਲ ਨੂੰ ਪਾਵਾਂਗੇ ਜੀ।
ਅੱਛਾ ਅੱਛਾ, ਠੀਕ ਹੈ ਜੀ।
ਤੇ ਹੁਣ ਆਪਾਂ ਗੱਲ ਕਰ ਲਈਏ ਕਿ ਅਹ, ਇਹ ਸਾਰੀ ਆਰਗੈਨਿਕ ਹੀ ਆ।
ਹਾਂਜੀ, ਸਾਰੀ ਰੂੜੀ ਦਾ ਰੇਹ ਪਾਇਆ ਵਾ, ਉਹ ਕਰੋ ਕੋਈ ਹੁੰਦਾ, ਦੂਜੀ ਖਾਦ ਨਹੀਂ ਪਾਉਂਦੇ, ਜ਼ਮੀਨ ਰੇਹਲ ਹੋਈ ਵੀ ਆ।
ਜਿਹੜਾ ਸ- ਬਿਮਾਰੀ ਵੀ ਪੈਂਦੀ ਹੈ ਸਬਜ਼ੀ ਨੂੰ, ਫਿਰ ਕਈ ਵਾਰੀ ਬਿਮਾਰੀ ਪੈ ਜਾਂਦੀ ਹੈ। ਉਹ ਫਿਰ
ਬਿਮਾਰੀ ਨਿੰਮ ਦੇ ਪੱਤਿਆਂ ਦੀ ਸਪਰੇਅ ਕਰ ਦਿੰਦੇ ਆ ਜੀ। ਨਿੰਮ ਦੇ ਪੱਤੇ ਤੋੜ ਕੇ, ਨਮੋਲੀਆਂ ਤੋੜ ਕੇ ਰੱਖਦੇ, ਉਹਨੇ ਸਪਰੇਅ ਕਰ ਦਿੰਦੇ ਆ ਜੀ। ਉਹਦੇ ਨਾਲ ਕਈ ਹੋਰ ਆਰਗੈਨਿਕ ਦਵਾਈਆਂ ਨੇ, ਉਹ ਜੋ ਸਪਰੇਅ ਕਰਤੀ ਉਹ ਜ਼ਹਿਰ ਨਹੀਂ ਹੁੰਦੀ, ਸੁੰਡੀ ਹੌਲੀ ਹੌਲੀ ਬਿਮਾਰ ਹੋ ਕੇ ਮਰ ਜਾਂਦੀ ਆ।
ਨਿੰਮ ਦੇ ਪੱਤਾਂ ਨਾਲ ਜਿਹੜੀ ਸਬਜ਼ੀ ਦੀ ਸ਼ਕਤੀ ਉਹ ਵੀ ਵੱਧਦੀ ਯਾਰ।
ਹਾਂਜੀ, ਉਹ ਵੱਧਦੀ ਆ ਜੀ। ਵਧੀਆ ਜੀ, ਉਹਨੇ ਨਿੰਮ ਘਰੇ ਲੱਗਿਆ ਹੋਵੇ, ਕਿਸੇ ਤਾਪ ਨਹੀਂ ਚੜਦਾ, ਨਮੋਲੀਆਂ ਹੋਣ, ਹੋਰ ਸਾਰਾ ਕੁਝ ਠੀਕ ਹੁੰਦਾ ਜੀ।
ਬਾਪੂ, ਇੱਕ ਉਹ ਨੌਜਵਾਨ ਆ ਜਿਹੜੇ ਕਹਿ ਰਹੇ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈ, ਕੰਮ ਨਹੀਂ ਹੈ, ਨ- ਨੌਜਵਾਨਾਂ ਨੂੰ ਸੁਨੇਹਾ ਕੀ ਆ?
ਅੱਧਾ ਕਿਲੋ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬਾਪੂ ਦੇਖ ਲਓ, ਉਨਾਸੀ ਸਾਲ ਉਮਰ ਹੋਣ ਦੇ ਬਾਵਜੂਦ ਵੀ ਹੱਥੀਂ ਮਿਹਨਤ ਕਰ ਰਿਹਾ, ਖੇਤੀ ਕਰਦਾ, ਉਗਾਉਂਦਾ, ਆਰਗੈਨਿਕ ਸਬਜ਼ੀ ਆ, ਤੇ ਉਸ ਤੋਂ ਬਾਅਦ ਦੇ ਵਿੱਚ ਇੱਥੇ ਸੇਲ ਕਰਦਾ। ਤੇ ਕਹਿੰਦਾ ਬਾਪੂ ਕਹਿੰਦਾ ਮੈਂ ਤਿੰਨ ਵਜੇ ਸ਼ਾਮ ਨੂੰ ਆ ਜਾਣਾ ਤੇ ਸੱਤ ਵਜੇ ਇੱਥੋਂ ਜਾਣਾ, ਟੋਕਰੀਆਂ ਖਾਲੀ ਕਰਕੇ ਲੈ ਕੇ ਜਾਣਾ। ਤੇ ਗਾਹਕ ਆ ਜਿਹੜੇ ਪੂਰੇ ਵੱਡੀ ਗਿਣਤੀ ਦੇ ਵਿੱਚ ਇੱਥੇ ਖੜੇ ਆ ਤੇ ਲੋ- ਲੋ- ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਆ ਇੱਥੇ। ਬਈ ਤੂੰ ਸਬਜ਼ੀ ਲੈਣਾ ਆ?
ਭਾਈ ਮੈਂ ਸਬਜ਼ੀ ਲੈਣਾ।
ਅੱਛਾ, ਤੂੰ ਸਬਜ਼ੀ ਲੈਣਾ ਆ ਬਾਈ?
ਹਾਂਜੀ ਵੀਰੇ, ਸਬਜ਼ੀ ਲੈਣ ਆਏ ਜੀ।
ਇੱਥੇ ਸਬਜ਼ੀ ਲੈਣ ਕਿਉਂ ਆਏ ਹੋ?
ਇਹ ਵਧੀਆ ਸਬਜ਼ੀ ਆ ਬਈ, ਰੇਹ ਸਪਰੇ ਤੋਂ ਬਿਨਾਂ ਸਬਜ਼ੀ ਆ ਪੂਰੀ ਵਧੀਆ, ਨਾਲੇ ਮਾਰਕੀਟ ਨਾਲੋਂ।
ਹਾਂ, ਕਿੰਨਾ ਟਾਈਮ ਹੋ ਗਿਆ ਇ- ਇੱਥੇ ਹੀ ਸਬਜ਼ੀ ਲੈਣ ਆਉਣੇ ਹੋ?
ਹਾਂਜੀ, ਇੱਥੇ ਹੀ ਹੈ ਜੀ, ਨਾਲੇ ਮਾਰਕੀਟ ਨਾਲੋਂ ਸਸਤੀ ਮਿਲਦੀ ਆ ਬਾਈ।
ਤੇ ਸਬਜ਼ੀ ਵੀ ਬਾਪੂ ਕਹਿੰਦਾ ਆਰਗੈਨਿਕ ਆ।
ਹਾਂਜੀ ਹਾਂਜੀ, ਪੂਰੀ ਵਧੀਆ, ਸਿਹਤ ਲਈ ਠੀਕ ਆ, ਵਧੀਆ ਸਬਜ਼ੀ।
ਤੁਸੀਂ ਵੀ ਬਾਈ ਸਬਜ਼ੀ ਲੈਣ ਆਏ ਹੋ ਇੱਥੇ?
ਜਾਂਦੇ ਜਾਂਦੇ ਖੜ ਗਏ ਬਈ।
ਜਾਂਦੇ ਜਾਂਦੇ ਆਪਾਂ ਗੱਲਬਾਤ ਕਰਦੇ ਹਾਂ ਹੋਰ ਬਾਪੂ ਦੇ ਨਾਲ।
ਹਾਂ।
ਬਾਪੂ, ਜਿਹੜੇ ਕੀ ਕਹਿਣਾ ਚਾਹੁੰਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਕਹਿ ਦਿੰਦੇ ਆ ਕੰਮ ਹੈ ਨਹੀਂ ਪੰਜਾਬ ਦੇ ਵਿੱਚ ਯਾਰ, ਕਮਾਈ ਨਹੀਂ ਕੀਤੀ ਜਾ ਸਕਦੀ?
ਕੰਮ ਜਿਹਨੇ ਦਾ ਕਰਨਾ ਜੀ, ਨਸ਼ਿਆਂ ਤੋਂ ਬਚ ਕੇ, ਨਸ਼ਿਆਂ ਦੇ ਮਗਰ ਪੈ ਗਏ, ਪੰਜਾਬ ਡੁੱਬਿਆ ਪਿਆ ਨਸ਼ਿਆਂ ਨਾਲ। ਨਸ਼ੇ ਨਾ ਕਰਨ, ਕੰਮ ਕਰਨ, ਕੰਮ ਫਿਰ ਹੁੰਦਾ ਜੀ। ਤੇ ਖੇਤੇ 'ਚ ਤੜਕੇ ਉੱਠ ਕੇ ਜਾਣ, ਖੇਤ ਕਰਨ ਤਾਂ ਪੂਰਾ ਫਾਇਦਾ ਰਹਿੰਦਾ ਜੀ।
ਹੱਡ ਤੋੜ ਵੀ ਮਿਹਨਤ ਕਰਨੀ ਹੋਵੇ ਫਲ ਤਾਂ ਮਿਲਦਾ।
ਹਾਂ ਜੀ, ਪੂਰਾ ਫਲ ਮਿਲਦਾ ਜੀ ਮਿਹਨਤ ਦਾ। ਸਾਡੀ ਸਬਜ਼ੀ ਇਸ ਟੌਪ ਦੀ ਹੈ ਜੀ।
ਤੁਸੀਂ ਵੀ ਸਬਜ਼ੀ ਲੈਣ ਆਏ ਉੱਥੋਂ ਜੀ?
ਆਪਣਾ ਪਿੰਡ ਬੁਰਜ ਗਿੱਲ ਹੈ, ਮੈਂ ਸਰਪੰਚ ਆ ਮੌਜੂਦਾ। ਇਹ ਪਹਿਲੀ ਗੱਲ ਤਾਂ ਜੀ ਸਬਜ਼ੀ ਤਾਂ ਦੇਖੋ ਆਪਾਂ ਲੈਣੀ ਲੈਣੀ, ਇੰਨੀ ਸਬਜ਼ੀ ਹੈ ਸੌ ਰੁਪਏ ਚ ਲੈ ਲਈ। ਤੁਸੀਂ ਰਾਮਪੁਰੇ ਦੇ ਵਿੱਚੋਂ ਇੰਨੀ ਸਬਜ਼ੀ ਲਓ, ਘੱਟੋ ਘੱਟ ਤਿੰਨ ਚਾਰ ਸੌ ਦੀ ਲਓਗੇ। ਦੂਜੇ ਨੰਬਰ ਤੇ ਮੇਰਾ ਨਿੱਕੇ ਹੁੰਦੇ ਦਾ ਡੈਡੀ ਦੀ ਡੈਥ ਹੋ ਗਈ ਸੀ। ਦਸ ਮਿੰਟ ਬਾਪੂ ਜੀ ਕੋਲੇ ਖੜਦੇ ਆ ਤਾਂ ਆਪਦੇ ਪਿਓ ਦੀ ਫੀਲਿੰਗ ਆਉਂਦੀ ਹੈ ਵੀ ਆਪਾਂ ਬਾਪੂ ਕੋਲੇ ਖੜੇ ਆ, ਆਪਦੇ ਦਾਦੇ ਕੋਲੇ ਬਾਪੂ ਕੋਲੇ ਖੜੇ ਆ। ਬਾਕੀ ਜਿਹੜੇ ਦੇਖੋ ਕਿਰਤ ਕਰਨੀ ਜਿਹੜੀ ਬਹੁਤ ਵਧੀਆ ਲੱਗਦੀ ਹੈ, ਤਾਂ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਵੀ ਕਿਰਤੀ ਜਿਹੜਾ ਕਮਾਈ ਕਰਦਾ ਆਪਦਾ ਭਾਈਚਾਰਾ, ਮੰਨ ਲਓ ਜੱਟ ਬਾਈ ਆ, ਆਪਦੀ ਮਿਹਨਤ ਨਾਲ ਸਬਜ਼ੀ ਖੇਤ 'ਚ ਬੀਜ ਕੇ ਲਿਆ ਕੇ ਆਪਾਂ ਨੂੰ ਦਿੰਦੇ ਆ, ਇਹਨਾਂ ਤੋਂ ਲਓ ਜ਼ਿਆਦਾਤਰ।
ਉਹਨਾਂ ਸ- ਨੌਜਵਾਨਾਂ ਨੂੰ ਕੀ ਸੁਨੇਹਾ ਤੁਹਾਡਾ ਜਿਹੜੇ ਕਹਿ ਦਿੰਦੇ ਕਿ ਯਾਰ ਕੰਮ ਹੈ ਨਹੀਂਗਾ, ਰੁਜ਼ਗਾਰ ਹੈ ਨਹੀਂਗਾ, ਸਫਲ ਨਹੀਂ ਹੋਇਆ ਜਾ ਸਕਦਾ, ਉਹਨਾਂ ਦੇ ਲਈ ਮਿਸਾਲ ਹੈ?
ਦੇਖੋ ਜੀ, ਮਿਸਾਲ ਇਹ ਮੰਨ ਕੇ ਚੱਲੋ ਜਿਹੜੇ ਆਪਣੇ ਨੌਜਵਾਨ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਬੇਨਤੀ ਆ ਵੀ ਆਪਦੇ ਮਾਂ ਪਿਓ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਤੁਸੀਂ ਸਾਂਭ ਕੇ ਰੱਖੋ ਸੋਨੇ ਦੀ ਤਰ੍ਹਾਂ। ਇਹ ਸੋਨਾ ਗਾ, ਜਦੋਂ ਸੋਨਾ ਗੁੰਮ ਹੋ ਜਾਂਦਾ ਉਦੋਂ ਬਾਅਦ ਕੁਝ ਨਹੀਂ ਰਹਿੰਦਾ। ਮੇਰੇ ਵਰਗੇ ਨੂੰ ਪਤਾ ਲੱਗਦਾ ਵੀ ਜਿਹੜਾ ਕੱਲਾ ਰੁਲ ਰੁਲ ਕੇ ਪਾਲਿਆ, ਤੇ ਜਿਹਦੇ ਕੋਲੇ ਮਾਂ ਬਾਪ ਆ ਉਹਦੇ ਕੋਲੇ ਸਾਰਾ ਕੁਝ ਹੀ ਆ। ਤੇ ਜੇ ਤੁਸੀਂ ਮਾਂ ਪਿਓ ਦੇ ਆਖੇ ਲਾ ਕੇ ਕੰਮ ਕਰੋਗੇ, ਉਹ ਤੁਹਾਨੂੰ ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਬਾਅਦ ਚ ਪਤਾ ਲੱਗਦਾ ਵੀ ਅਸੀਂ ਸਾਡੇ ਮਾਂ ਪਿਓ ਨੇ ਕਿਹਾ ਸੀ ਤੇ ਅਸੀਂ ਕਰਨਾ ਸੀਗਾ। ਵਿਦੇਸ਼ਾਂ 'ਚ ਤੁਰੇ ਫਿਰਦੇ, ਇੱਥੇ ਹੀ ਕੰਮ ਬਥੇਰਾ, ਜਿਹੜਾ ਆਹ ਕੰਮ ਕਰੀਏ ਤਾਂ ਬਹੁਤ ਵਧੀਆ ਚੀਜ਼ ਹੈ ਨਾ, ਕਰਨਾ ਹੋਵੇ ਠੀਕ ਹੈ, ਇੱਥੇ ਹੀ ਬਹੁਤ ਵਧੀਆ ਗੱਲ ਆ ਕਿ ਨਹੀਂ। ਹੁਣ ਬਾਪੂ ਜੀ ਨਾਲੇ ਪੁੰਨ ਕਰਦੇ ਆ, ਨਾਲੇ ਡੇਲੀ ਆਪਦਾ ਖਰਚਾ ਚਲਾਉਂਦੇ ਆ, ਠੀਕ ਹੈ ਜੀ, ਨਾਲੇ ਆਪਦੀ ਕਿਰਤ ਕਰਦੇ ਆ, ਅੰਗ ਪੈਰ ਤੁਰਦੇ ਆ, ਠੀਕ ਹੈ ਜੀ। ਨਾਲੇ ਮੇਰੇ ਵਰਗੇ ਨੂੰ ਫੀਲਿੰਗ ਦਵਾ ਜਾਂਦੇ ਵੀ ਪਿਓ ਦੀ ਕਿ ਨਹੀਂ, ਵੀ ਮੰਨ ਲਾ ਬਾਪੂ ਮਿਲ ਗਿਆ ਸਾਡਾ ਹਨਾ। ਮੈਂ ਨਿੱਤੇ ਨੂੰ ਬਾਪੂ ਕੋਲ ਸਬਜ਼ੀ ਲੈ ਕੇ ਆਉਣਾ ਲਗਾਤਾਰ, ਜਿੱਦਣ ਦਾ ਮੰਨ ਲਾ ਸਬਜ਼ੀ ਹਰੀ ਸਬਜ਼ੀ ਚੱਲ ਪੈਂਦੀ ਆ, ਬਾਪੂ ਕੋਲੋਂ ਲੈ ਕੇ ਆਉਣਾ।
ਇੱਥੇ ਤੁਸੀਂ ਕਿਉਂ ਆਉਣੇ ਆ? ਇੱਥੇ ਹੀ ਕਿਉਂ ਆਉਣੇ ਆ?
ਮੈਂ ਬੁਰਜ ਗਿੱਲ ਪਿੰਡ ਆ ਮੇਰਾ, ਇੱਥੇ ਇਹ ਚੀਜ਼ ਦੇ ਮਾਰੇ ਆਉਣੇ ਆ ਵੀ ਆਪਦੇ ਪਿਓ ਤੋਂ ਸਬਜ਼ੀ ਲੈ ਕੇ ਆਉਣੇ ਆ, ਠੀਕ ਹੈ, ਵੀ ਤੁਰੇ ਜਾਂਦੇ ਤੋਂ ਸਬਜ਼ੀ ਲੈ ਕੇ ਰਾਮਪੁਰ ਜਾਂਦੇ ਆ ਤਾਂ ਸਮਝ ਲਓ ਫੀਲਿੰਗ ਮਾਂ ਪਿਓ ਦੀ ਆਉਂਦੀ ਆ। ਇੱਕ ਚਾਅ ਚੜ੍ਹਦਾ ਵੀ ਇੱਕ ਬਜ਼ੁਰਗ ਯਾਰ ਸਬਜ਼ੀ ਵੇਚਦਾ, ਆਪਾਂ ਇਹ ਤੋਂ ਲੈ ਕੇ ਚੱਲੀਏ। ਇੱਕ ਰੇਹ ਕੂੜਾ ਨਹੀਂ ਹੁੰਦਾ, ਇੱਕ ਸਪਰੇਹਾਂ ਨਹੀਂ ਕਰਨੀਆਂ ਪੰਗਾ, ਠੀਕ ਹੈ। ਇਸ ਕਰਕੇ ਵੀ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਬਾਈ ਮਿਹਨਤ ਕਰੋ ਯਾਰ, ਸਬਜ਼ੀਆਂ ਬੀਜੋ, ਇੱਥੇ ਸਾਰਾ ਕੁਝ ਕਰ ਲਿਆ ਕਰੋ ਆਪਦਾ, ਠੀਕ ਹੈ। ਵਿਦੇਸ਼ਾਂ 'ਚ ਭੱਜੇ ਫਿਰਦੇ ਦਾ ਕੋਈ ਫਾਇਦਾ ਨਹੀਂ, ਮਾਂ ਪਿਓ ਦੀ ਸੇਵਾ ਕਰੋ, ਬਜ਼ੁਰਗਾਂ ਦੀ ਸੇਵਾ ਕਰੋ ਵੱਧ ਤੋਂ ਵੱਧ।
ਬਾਪੂ, ਇਹ ਨਹੀਂ ਹੋਣਾ ਆਉਂਦਾ ਕਿ ਕਈ ਵਾਰੀ, ਧੰਨਵਾਦ ਜੀ, ਇਹ ਨਹੀਂ ਆਉਂਦਾ ਕਿ ਯਾਰ ਉਹ ਕੰਮ ਬਹੁਤ ਕਰ ਲਿਆ, ਘਰੇ ਬਹਿ ਜਾਈਏ ਹੁਣ ਤਾਂ ਯਾਰ ਕ- ਜਵਾਕ ਹੈਗੇ ਕੰਮ ਕਰਨਾ?
ਹਾਂ, ਘਰੇ ਬਹਿ ਜੀ ਮੇਰੇ ਗੋਡੇ ਦੁਖਣ ਲੱਗ ਜਾਣਗੇ। ਮੈਂ ਆਪ ਗੋਡੀ ਕਰਦਾ, ਲੇਬਰ ਨੂੰ ਖੁਰਪੇ ਦੇ ਨਾਲ ਨਾਰਮਲ ਕੰਮ 'ਚ ਮੂਹਰੇ ਲੰਘਣ ਦਿੰਦਾ।
ਜਾਂ ਆਪ ਕੰਮ ਕਰਦੇ ਆ?
ਆਪ ਵੀ ਕੰਮ ਕਰਦਾ, ਗੁੱਡਣ ਗਡਾਈ ਦਾ ਸਾਰਾ ਕੁਛ, ਲੰਘਣ ਹੀ ਦਿੰਦਾ ਲੇਬਰ ਨੂੰ ਮੂਹਰੇ ਮੈਂ, ਫੇਰ ਹੀ ਲੇਬਰ ਕਰਦੀ ਹੈ, ਨਹੀਂ ਕਰਦੀ ਨਹੀਂ।
ਤਾਂ ਐਂਡ ਤੇ ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ, ਸਿਹਤ ਕੀ ਹੈ ਤੁਹਾਡੀ?
ਸਿਹਤ ਮੇਰੀ ਠੀਕ ਠਾਕ ਹੈ ਜੀ, ਕੋਈ ਬਿਮਾਰੀ ਨਹੀਂ।
ਸਿਹਤ ਸਿਹਤ ਨੌਜਵਾਨਾਂ ਨੂੰ ਕੀ ਆ?
ਸਿਹਤ ਤਾਂ ਦੱਸ ਹੀ ਦਿੱਤਾ ਵੀ ਨਸ਼ਿਆਂ ਤੋਂ ਬਚੋ, ਆਪਦਾ ਕੰਮ ਕਰੋ, ਪੰਜਾਬ ਨੂੰ ਬਚਾਓ। ਬਾਹਰ ਜੇ ਜਾਓਗੇ ਪੰਜਾਬ ਦਾ ਨੁਕਸਾਨ ਹੈ ਇਹ ਕਿ ਜੋ ਜੋ ਨੌਜਵਾਨੀ ਚਲੀ ਗਈ ਫੇਰ ਤੁਹਾਡਾ ਇੱਥੇ ਕੋਈ ਭਈਆਂ ਦਾ ਰਾਜ ਹੋ।
ਪ੍ਰਵਾਸ ਵੱਡੀ ਪੱਧਰ ਤੇ ਹੋ ਰਿਹਾ ਵਿਦੇਸ਼ਾਂ ਦੇ ਵਿੱਚ।
ਹਾਂਜੀ, ਬਾਹਲੇ ਜਾਈ ਜਾਂਦੇ ਜੀ, ਜਾਣਾ ਚਾਹੀਦਾ ਨਹੀਂ। ਇਹ ਸਰਕਾਰ ਨੂੰ ਵੀ ਉਪਰਾਲਾ ਕਰਨਾ ਚਾਹੀਦਾ, ਉਹਨਾਂ ਨੂੰ ਰੁਜ਼ਗਾਰ ਦੇਵੇ ਇੱਥੇ।
ਧੰਨਵਾਦ ਬਾਪੂ ਸਮਾਂ ਦੇਣ ਦੇ ਲਈ।
ਠੀਕ ਹੈ।
ਬਾਪੂ ਜਗਰੂਪ ਸਿੰਘ ਸਿੱਧੂ ਨੇ, ਫੂਲ ਪਿੰਡ ਆ, ਫੂਲ ਪਿੰਡ ਆ। ਟਰੈਕਟਰ ਤੇ ਜਿਹੜੇ ਬਾਪੂ ਸਬਜ਼ੀ ਲੈ ਕੇ ਆਉਂਦੇ ਆ, ਇੱਕ ਵਾਰੀ ਟਰੈਕਟਰ ਜਿਹੜੇ ਚਲਾ ਕੇ ਆਪ ਲੈ ਕੇ ਆਉਂਦੇ ਆ। ਤੁਹਾਨੂੰ ਦੇਖ ਲਓ ਕਿ ਬਾਪੂ ਹੱਥੀਂ ਮਿਹਨਤ ਕਰਦੇ। ਬਾਪੂ ਨੇ ਕਿਹਾ ਕਿ ਮੈਂ ਖੇਤ ਦੇ ਵਿੱਚ ਆਪ ਗੋਡੀ ਕਰਦਾ ਤੇ ਜੇ ਲੇਬਰ ਵੀ ਜਿਹੜੀ ਮੇਰੀ ਲਾਈ ਹੁੰਦੀ ਆ, ਲੇਬਰ ਤੋਂ ਮੈਂ ਦੋ ਕਦਮ ਅੱਗੇ ਚੱਲਦਾ। ਇਹ ਟਰੈਕਟਰ ਲੈ ਕੇ ਆਉਂਦੇ ਆ ਬਾਪੂ ਤੇ ਕਹਿਣਾ ਕਿ ਤਿੰਨ ਵਜੇ ਸ਼ਾਮ ਨੂੰ ਅਸੀਂ ਇੱਥੇ ਆ ਜਾਂਦੇ ਆ ਤੇ ਸੱਤ ਵਜੇ ਜਿਹੜੇ ਅਸੀਂ ਟੋਕਰੀਆਂ ਵਿਹਲੀਆਂ ਕਰਕੇ ਇੱਥੋਂ ਤੁਰ ਜਾਂਦੇ ਆ। ਤਾਂ ਵੱਡੀ ਮਿਸਾਲ ਉਹਨਾਂ ਨੌਜਵਾਨਾਂ ਦੇ ਲਈ ਜਿਹੜੇ ਕਹਿੰਦੇ ਕਿ ਯਾਰ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਆ, ਪੰਜਾਬ ਦੇ ਵਿੱਚ ਸਫਲ ਨਹੀਂ ਹੋਇਆ ਜਾਂ।